ਲੋ ਜੀ, ਇੱਧਰ ਸਾਡੇ ਵਾਸ਼ਰੂਮ ਤੇ ਬੈੱਡਰੂਮ ਦਾ ਗੇਟ ਲੱਗ ਗਿਆ। ਹਜੇ ਪ੍ਰੋਪਰ ਫਿਨਿਸ਼ਿੰਗ ਨਹੀਂ ਹੋਈ ਇਹਦੇ ਉੱਤੇ, ਹਜੇ ਹੋਰ ਵੀ ਕੁਝ ਬਣਨਾ, ਉਹ ਤੁਹਾਨੂੰ ਅਸੀਂ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ, ਕਿਉਂਕਿ ਮੈਨੂੰ ਲੱਗਦਾ ਅੱਜ ਤਾਂ ਲੇਟ ਹੋ ਗਏ ਬਹੁਤ, ਕੱਲ੍ਹ ਨੂੰ ਸ਼ਾਇਦ ਇਹਨਾਂ ਦਾ ਕੰਮ ਕਰਨ, ਮੈਨੂੰ ਲੱਗਦਾ ਜਾਂ ਸਾਰੇ ਲਾ ਕੇ ਕਰਨਗੇ। ਜਿਵੇਂ ਵੀ ਹੋਇਆ ਫਿਰ ਤੁਹਾਨੂੰ ਦਿਖਾਈ ਜਾਵਾਂਗੇ।
ਪਰ ਹਲੇ ਅਧੂਰਾ ਆ, ਟੀ ਪੱਤੀ ਹਲੇ ਲੱਗਣੀ ਆ ਤੇ ਹਲੇ ਇਹਦੇ ਨਾਲ ਹੀ ਬਹੁਤ ਫਰਕ ਲੱਗਣ ਲੱਗ ਪਿਆ।
ਹਾਂ,
ਲਿਆ ਕੋਈ ਕੰਮ ਪੈ ਗਿਆ ਕੋਈ ਬੱਚੇ ਨੇ ਤਾਂ ਆਹ ਦੇਖੋ ਸੈੱਟ ਹੋ ਗਿਆ ਸਾਰਾ ਕੁਝ ਤੇ ਉਹ ਸੈੱਟ ਹੋ ਗਿਆ।
ਹਾਂ, ਬਾਕੀ ਇਹ ਸਾਫ ਸਫਾਈ ਵੀ ਹੋਣੀ ਸ਼ੀਸ਼ੇ ਦੀ
ਤੇ ਇਹ ਸਾਡੀ ਕਲਰ ਚੋਇਸ ਹੈ
ਸਰਮਾਇਕੇ ਦੀ।
ਤੇ ਮਾਈਕੇ ਦੀ।
ਆਹ ਸੀ ਕਲਰ ਚੋਇਸ। ਹਜੇ ਇਹ ਜਿਹੜੀਆਂ ਲੋਹੇ ਦੀਆਂ ਚਗਾਠਾਂ ਨੇ, ਇਹਨਾਂ ਨੂੰ ਵੀ ਹਜੇ ਪੇਂਟ ਹੋਣਾ। ਉਧਰ ਤਾਂ ਕਰਤਾ ਜਿੱਧਰ ਸ਼ੀਸ਼ੇ ਪਏ ਨੇ, ਅੰਦਰ ਰਹਿੰਦਾ ਹਜੇ।
ਹੂੰ ਹਾਂ, ਤੇ ਬਸ ਦਿਨੋਂ ਦਿਨ ਕੰਮ ਹੋਈ ਜਾ ਰਿਹਾ ਜੀ, ਬਸ ਖਿੱਚੀ ਜਾ ਰਹੇ ਹਾਂ।
ਚੱਲੀ ਜਾ ਰਿਹਾ ਕੰਮ ਬਸ। ਅੱਜ ਇੱਧਰਲੇ ਰੂਮ 'ਚ ਵੀ ਪੁੱਟੀ ਜਿਹੜੀ ਸ਼ੁਰੂ ਕਰਤੀ ਹੈ, ਉੱਪਰ ਹੋ ਗਈ ਹੈ, ਇੱਧਰ ਹੋ ਗਈ ਹੈ। ਬਾਕੀ ਹੌਲੀ ਹੌਲੀ ਦੇਖਦੇ ਹਾਂ ਕਿੱਥੋਂ ਤੱਕ।
ਮੇਰੇ ਰੂਮ 'ਚ ਲਾਈਟਾਂ ਘੱਟ ਨੇ, ਛੇ ਨੇ।
ਆਹੋ, ਘੱਟ ਨੇ ਲਾਈਟ, ਇਹਦੇ ਵੀ ਅੰਦਰ ਪ੍ਰੋਫਾਈਲ ਲਾਈਟ ਪੈਣੀ ਹੈ।
ਪ੍ਰੋਫਾਈਲ ਲਾਈਟ ਪੈਣੀ ਆ ਉਹ
ਤਿੰਨ ਆਹ ਤੇ ਤਿੰਨ ਉਹ ਛੇ ਥੋੜੀਆਂ ਨੇ, ਇੱਕੋ ਬਲਬ ਹੋ ਗਿਆ ਸੱਤ। ਹਜੇ ਤੇਰੇ ਰੂਮ 'ਚ ਲਾਈਟਾਂ ਘੱਟ ਨੇ? ਵਾਹ ਤੇਰੇ, ਕਿੱਥੇ ਇੱਕ ਬਲਬ ਨਾ ਸਰਦਾ ਸੀ।
ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਉੱਥੇ ਵੱਡੀ ਲਾਈਟ ਨੇ, ਇਹ 'ਚ ਛੋਟੀ ਲਾਈਟਾਂ ਨੇ। ਸੋਲਾਂ, ਇਹ ਸਾਰੀ ਸੋਲਾਂ ਵਾਟ ਦੀ ਹੈ।
ਆ ਜਾਓ, ਬੈੱਡ ਬੁੱਡ ਲਾ ਲਈਏ ਅੰਦਰ ਯਾਰ, ਬਹੁਤ ਟਾਈਮ ਹੋ ਗਿਆ।
ਚਲੋ ਚੱਲੀਏ, ਚਲੋ।
ਲਾ ਕੇ ਫੇਰ ਆਉਂਦੇ ਹਾਂ ਸਫਾਈ ਕਰਨ, ਕਿਉਂਕਿ ਉਹ ਬੱਬੀ ਵੀ ਕਹਿ ਰਿਹਾ ਕਿ ਆ ਰੇਤਾ ਨਾਲ ਪੈਰ ਜਿਹੜੇ ਨੇ ਉਹਦੇ ਕਰਕੇ ਸਕ੍ਰੈਚ ਪਈ ਜਾਂਦੇ ਨੇ, ਰੋੜੀਆਂ ਜਿਹੀਆਂ ਕਰਕੇ। ਬਬਲੂ ਹੋਰਾਂ ਨੂੰ ਬਾਹਰ ਲਾਈਟ ਲਾ ਦਿਓ, ਉਹ ਵਿਚਾਰੇ ਬਾਹਰ ਅੱਜ ਆਪਣੀ ਜਿਹੜੀ ਮੇਨ ਗੇਟ ਦੀ ਦੇਲੀ ਉਹ ਬਣਾ ਰਹੇ ਨੇ। ਲਾਈਟ ਲਾਓ ਯਾਰ, ਹਨੇਰਾ ਹੋ ਗਿਆ। ਆ ਦਮਨ ਚਲਾ ਦੇ ਉਹਨਾਂ ਦੇ, ਕਿੱਥੇ ਗਈ ਲਾਈਟ? ਉਹ ਕਿੱਥੇ ਆ ਘਰ ਲਾਈਟ ਦਾ? ਦੋ ਛੱਤੀ ਸੱਠ ਤੇ ਇੱਕ ਸੱਤਰ, ਬਹੱਤਰ ਹੋ ਗਏ, ਬਹੱਤਰ ਹੋ ਗਏ। ਲਓ ਜੀ, ਬੈੱਡ ਬੁੱਡ ਆਪਾਂ ਅੰਦਰ ਰੱਖਨੇ ਆ, ਕਿਉਂਕਿ ਹਜੇ ਸਾਡੇ ਮਿਸਤਰੀਆਂ ਦੇ ਕੋਈ ਚਾਂਸ ਨਹੀਂ ਹੈਗੇ ਜਾਣ ਦੇ, ਤੇ ਮੈਂ ਕਿਹਾ ਇਹੀ ਬੈੱਡ ਲਾ ਕੇ ਆਪਾਂ ਅੰਦਰ ਆਰਾਮ ਨਾਲ ਸੋਇਆ ਕਰਾਂਗੇ। ਕਈ ਕਿ ਵੇਟ ਕਰਨ ਡਿਆ ਕਿ ਅੱਜ ਬਣਦਾ, ਅੱਜ ਬਣਦਾ, ਪਰ ਬਹੁਤ ਲੇਟ ਹੋ ਰਿਹਾ ਕੰਮ। ਮੈਂ ਨਾ ਚਾਰਜਰ ਗੱਡੀ 'ਚ ਰਹਿ ਗਿਆ, ਪਰਸ ਪਿਆ। ਰਾਤ ਸਾਡੇ ਬੱਸ ਟੂਰ ਵਾਲੀ ਬੱਸ ਜਾ ਰਹੀ ਜਿਵੇਂ ਪਰਨੀਤ ਗਿਆ। ਸਾਡੇ ਬਬਲੂ ਹੁਰੀ ਹਜੇ ਵੀ ਕੰਮ ਕਰ ਰਹੇ ਨੇ, ਦੇਖ ਲਓ। ਚਲੋ ਗਾਇਸ, ਪਰਸ ਮੈਂ ਪਾ ਲਿਆ ਤੇ ਰਾਤ ਦੀ ਆਪਣੀ ਜਿਹੜੀ ਡਿਊਟੀ ਹੈ ਉਹ ਤਿਆਰ ਹੈ। ਪਹਿਲਾਂ ਬੈੱਡ ਬੁੱਡ ਅੰਦਰ ਲਾਣੇ ਨੇ, ਫਿਰ ਉਧਰਲੇ ਘਰ ਸਫਾਈ ਕਰਨੀ ਹੈ, ਹਜੇ ਅਸੀਂ ਰੋਟੀ ਖਾਣੀ ਹੈ, ਬਹੁਤ ਕੰਮ ਪਏ ਨੇ। ਗਗਨ ਤੇ ਦਮਨ ਨਾ ਮਿੰਨਤੀ ਕਰਦੀਆਂ ਪਈਆਂ ਨੇ ਕਿ ਗਗਨ ਦੇ ਰੂਮ 'ਚ ਹੀ ਬੈੱਡ ਲਾ ਦਾਂਗੇ ਦੋਨੇ ਆਪਾਂ, ਨਾਲੇ ਸ਼ੂਟਿੰਗ ਟਾਈਮ ਸੌਖਾ ਹੋਇਆ ਕਰੂਗਾ। ਗਗਨ, ਸ਼ੂਟਿੰਗ ਟਾਈਮ ਆਪਾਂ ਨੂੰ ਸੌਖਾ ਹੋਇਆ ਕਰੂਗਾ। ਹੋਰ ਦੇ ਗਗਨ ਗੱਡੀ ਖੁੱਲੀ ਪਈ। ਚਲੋ ਗਾਇਸ, ਪਹਿਲਾਂ ਮੈਂ ਇੱਧਰ ਦੇਖ ਲਾਂ, ਫਿਰ ਮਿਲਦੇ ਹਾਂ ਆਪਾਂ। ਲੋ ਗਾਇਸ, ਤੁਹਾਨੂੰ ਮੈਂ ਦੱਸਿਆ ਸੀ ਸਮਾਨ ਆਪਾਂ ਨੇ ਅੰਦਰ ਧਰਨਾ, ਤੇ ਇੱਧਰ ਆਪਾਂ ਇੱਕ ਹੀ ਬੈੱਡਰੂਮ 'ਚ ਦੋ ਬੈੱਡ ਲਾਤੇ, ਇੱਕ ਗਗਨ ਦਾ, ਇੱਕ ਆ ਮੇਰੇ ਵਾਲਾ। ਫਤਿਹ ਨੇ ਆਪਣਾ ਟੈਡੀ ਰੱਖ ਲਿਆ, ਪੁਰਾਣੇ ਸਰਾਣੇ ਦੇ ਕਿਵੇਂ ਰੱਖੇ ਨੇ, ਤੇ ਆਪਾਂ ਨੇ ਇੱਕੋ ਹੀ ਕਮਰੇ 'ਚ ਲਾ ਲਏ। ਇਹ ਨਾਲੇ ਆਪਣੇ ਨਾ ਕੱਲ੍ਹ ਨੂੰ ਵੀਡੀਓ ਵੀਡੀਓ ਸ਼ੂਟ ਕਰਨੀ, ਉੱਥੇ ਵੀ ਕੰਮ ਆਉਣਗੇ। ਹੁਣ ਆਪਾਂ ਇਹਨਾਂ ਨੂੰ ਸੇਲ ਨਹੀਂ ਕਰਨਾ, ਇੱਥੇ ਪਏ ਰਹਿਣਗੇ, ਜਦੋਂ ਆਪਾਂ ਉੱਪਰ ਘਰ ਬਣਾਵਾਂਗੇ ਉੱਥੇ ਰੱਖ ਲਾਂਗੇ।
ਹਾਏ, ਮੈਂ ਤਾਂ ਇੰਟੀਕ ਵੀ ਬੋਲਿਆ ਸਾਰਾ ਯਾਰ।
ਹੋਰ ਯਾਰ, ਮੈਂ ਤਾਂ ਹੀ ਕਹਿ ਰਹੀ ਹਾਂ ਕਿ ਕਿੱਥੇ ਗਿਆ।
ਲੱਭਣਾ ਪੈਣਾ। ਤੇ ਲਓ ਜੀ, ਆਹ ਸੈਟਿੰਗ ਆਪਾਂ ਨੇ ਕਰ ਲਈ ਅੱਜ। ਅਸੀਂ ਕਿਹੜੇ ਵੇਲੇ ਦੀਆਂ ਲੱਗੀਆਂ ਪਈਆਂ ਮੈਂ ਤੇ ਗਗਨ। ਇੱਧਰ ਸੈਟਿੰਗ ਹੋ ਗਈ, ਮੇਰੇ ਵਾਲੇ ਕਮਰੇ ਦੀ ਰਹਿ ਗਈ, ਉਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਦਿਖਾਨੀ ਆ। ਹਾਂ, ਉੱਧਰ ਆਪਾਂ ਇੱਧਰ ਦੀਵਾਨ ਲਾਤਾ ਇਹ ਕਮਰੇ 'ਚ। ਦਮੂ ਤੇ ਪਾਪਾ ਪਰਨਾ ਬੰਨ੍ਹ ਰਹੇ ਦੋਨੇ ਜਣੇ। ਇੱਕ ਮੇਰਾ ਬੈੱਡ ਇੱਧਰ ਲੱਗਿਆ, ਇੱਕ ਦੀਵਾਨ ਇੱਧਰ ਲਾਤਾ, ਕਿਉਂਕਿ ਬਾਹਰ ਨਾ ਉੱਥੇ ਤਰਪਾਲ ਪਾ ਰੱਖੀ, ਐਵੇਂ ਖਰਾਬ ਹੋ ਜਾਣਗੇ, ਕੀ ਫਾਇਦਾ, ਤੇ ਆਪਾਂ ਨੇ ਇੱਧਰ ਲਾਤਾ। ਬੰਨ੍ਹ ਲਿਆ ਪਰਨਾ ਗਗਨ? ਚੇਤਾ ਤੇ ਕਰ।
ਮਸ਼ੀਨ ਪਕੜੋ।
ਦੇਖੋ, ਰਾਤ ਕੰਮ ਚੱਲ ਰਿਹਾ, ਮਿਹਨਤਾਂ ਹੋ ਰਹੀਆਂ ਰਾਤ ਨੂੰ।
ਜੋਤੀ ਨੇ ਵੀ ਸਿਰਾ ਕਰਾਤਾ।
ਕੀ ਕਹਿੰਦੀ?
ਮੈਂ ਕਿਹਾ ਆ ਕੁਲਵਿੰਦਰ ਨੇ ਆਪਣੀ ਪਹਿਲੀ ਕਮਾਈ ਦਾ ਮੈਨੂੰ ਸੂਟ ਲੈ ਕੇ ਦਿੱਤਾ, ਉਹ ਤੇਰਾਂ ਸੌ ਦਾ ਆਇਆ ਸੀ।
ਹਾਂ,
ਹੈਂ ਜੋਤੀ ਕਹਿੰਦੀ ਐਡਾ ਸੀ,
ਜੋਤੀ ਕਹਿੰਦੀ ਆ, ਕਹਿੰਦੀ ਐਡਾ ਹੈਗਾ।
ਕੱਦ ਨੂੰ ਇਹ ਕਿਹੜਾ ਵੱਧ ਗਈ, ਸੂਟ ਉੱਚਾ ਹੋ ਗਿਆ।
ਕੱਦ ਤੇ ਓਡਾ ਹੀ, ਸੂਟ ਸਰੀਰ ਪਤਲਾ ਸੀ ਜੋਤੀ।
ਅੱਛਾ।
ਹੋਰ ਕਿਤੇ ਛੇਤੀ ਵਰਗਾ ਸਰੀਰ ਪਿਆ ਸੀ, ਹੁਣ ਤੇ ਜੈਕਟ।
ਨਹੀਂ, ਇਹ ਹੁਣ ਮੈਂ ਕਿਹਾ ਜੀ, ਹੁਣ ਤੁਹਾਡਾ ਸਰੀਰ
ਹੂੰ
ਮੈਂ ਏਦਾਂ ਦਾ ਏਦਾਂ ਜੇ ਆਪਣਾ ਸਰੀਰ ਸੈੱਟ ਕਰਨਾ, ਮੈਂ ਆਹ ਸੂਟ ਪਾਉਣਾ ਕਿਸੇ ਦਿਨ। ਹਾਂ ਜੋਤੀ, ਸੋਹਣਾ ਲੱਗੂਗਾ ਭਾਈ।
ਹੂੰ ਸੋਹਣਾ ਲੱਗੂ ਫਿਰ ਵੀ।
ਜਿਹੜੀ ਜਿਹੜੀ ਚੀਜ਼ ਨਿਕਲ ਜਾਂਦੀ ਅਮਨ ਸਿਰ ਤੇ ਬੰਨੀ।
ਪਹਿਲਾਂ ਇੱਕ ਜਰਾਬ ਲੱਭੀ, ਆਪਣੀ ਜਰਾਬ ਪਾ ਲਈ, ਮਫਰਾ ਲੱਭੇ, ਮਫਰਾ ਪਾ ਲੈ, ਦਸਤਾਨਾ ਵੀ ਪਾ ਹੀ ਲਈ ਨਾਲ ਦਾ ਇਹਦਾ।
ਆਹ ਦੇਖੋ।
ਲੈ ਠੰਡ ਐ ਥੋੜੀ ਅਮਨ ਨੂੰ ਲੱਗ ਜੂ।
ਠੰਡ ਲੱਗੀ ਸੀ ਬੜੀ ਨਾਲੇ। ਲੈ ਜੋ ਜਿਸ ਕਰਨਾ ਕਰਨਾ
ਤੂੰ ਪਾ ਲਾ ਜੋਤੀ, ਮੈਂ ਕਹਿੰਦੀ ਤੂੰ ਪਾ ਲਾ।
ਕਿਰਨ ਨੇ ਕਿਰਨ ਨੇ ਵਿਆਹ ਖਾਧਾ, ਪਤਾ ਲੱਗਣ ਡਿਆ। ਕਿਰਨ ਨੇ ਵਿਆਹ ਖਾਧਾ, ਪਤਾ ਲੱਗਣ ਡਿਆ।
ਨਹੀਂ ਜੀ, ਇਹ ਤਾਂ ਮੈਂ ਪਹਿਲੀ ਹੋ ਰਹੀ ਬਹੁਤ ਦਿਨਾਂ ਦੀ।
ਕੱਲੀ ਕੱਲੀ ਖਾ ਕੇ ਆਈਏ।
ਲੈ ਖਾਏ ਤਾਂ ਸਾਰਾ ਕਈ ਮਹੀਨੇ ਖਾ ਕੇ ਮੈਨੂੰ ਪਤਾ।
ਆਹ ਨਾ ਹੀ ਹਜਮ ਆਉਣ ਤੈਨੂੰ, ਨਾ ਹੀ ਹਜਮ ਆਉਣ, ਕੱਲੀ ਲੱਡੂ ਖਾ ਕੇ ਆਈ ਆ
ਕਿਹਾ ਤਾਂ ਕਿ ਟੱਟੀਆਂ ਲੱਗ ਜਾਣਾ ਹੋ ਗਿਆ ਕੇ।
ਜੀ ਆ ਫਤਿਹ ਦੀ ਆ।
ਸਾਰੇ ਗਲਵਜ਼ ਪਾ ਕੇ ਕੱਪੜੇ ਚੱਕਣੇ, ਇਦਾਂ ਦੇ ਚੱਕਣੇ, ਕੋਈ ਕੈਮੀਕਲ ਨਾ ਲੱਗ ਜੇ।
ਅੰਦਰ।
ਫਤਿਹ ਦੀ ਹੈ ਜੀ ਇਹ ਤਾਂ।
ਫਤਿਹ ਕੀ ਅਲਮਾਰੀ ਚ ਕੱਢ ਲੈਣ, ਫਤਿਹ ਕੀ ਅਲਮਾਰੀ ਸੁੱਟੋ ਜਾਣ। ਇਹ ਅੱਜ ਆਪਾਂ ਜਿਹੜਾ ਤੂੰ ਡੋਨੇਟ ਕਰਨਾ ਡੋਨੇਟ ਕਰ ਦਾਂਗੇ, ਜਿਹੜਾ ਆਪਦੇ ਪਾਉਣ ਵਾਲਾ ਉਹ ਰੱਖ ਲਾਂਗੇ, ਵੈਸੇ ਪਾਉਣ ਵਾਲਾ ਕੋਈ ਵੀ ਨਹੀਂ ਹੈਗਾ ਜਦੋਂ ਇੰਨੇ।
ਲਾਚੀ ਡੋਨੇਟ ਤਾਂ ਘੱਟ ਕਰਨਾ, ਪਹਿਲਾਂ ਡੋਨੇਟ ਕਰਨ ਲੱਗਿਆ ਹੁੰਦਾ ਆ ਵੀ ਪਾਣਾ, ਆ ਵੀ ਪਾਣਾ।
ਹਾਂ, ਇਹ ਵੀ ਚੁੰਨੀ ਮੇਰੀ ਕਿਸੇ ਟਾਈਮ ਨੂੰ
ਆ ਚੁੰਨੀ ਜੀ। ਇਹ ਲੈਂਦੀ ਨਹੀਂ ਸੀ ਜੀ ਤੂੰ।
ਲੈ ਕਿਉਂ ਲੈਂਦੀ ਤੂੰ ਮੈਨੂੰ ਕਹਿੰਦਾ। ਜੋਤੀ ਆਂਦੀ ਤੂੰ ਇੰਨਾ ਟਾਈਮ ਦਾ ਸੂਟ ਸੰਭਾਲ ਕੇ ਰੱਖਿਆ। ਮੈਂ ਕਿਹਾ ਮੇਰੇ ਸਹੁਰੇ ਨੇ ਮੈਨੂੰ ਵੀ ਤਾਂ ਰੱਖਿਆ ਹੀ ਨਾ ਦਾ
ਜੋਤੀ, ਆਹ ਉਹਦੇ ਨਾਲ ਦਾ ਉਹ।
ਸੂਟ ਨਹੀਂ ਰੱਖ ਸਕਦੀ। ਲੈ ਕਹਿੰਦਾ ਟੀ-ਸ਼ਰਟ ਕੌਣ ਪਾਊਗਾ ਇਹ?
ਹਾਏ, ਚੁੰਨੀਆਂ ਤਾਂ ਨਵੀਆਂ ਪਈਆਂ, ਲਾ ਕੇ ਲੈਸਾਂ ਲੂਸਾਂ ਤੇ ਡਾਈ ਕਰਾ ਲਾਂਗੇ।
ਦੇ ਐ ਨਹੀਂ ਕਹਿੰਦੀ ਵੀ ਤੂੰ ਲੈ ਲੈ।
ਆ ਤੂੰ ਤੇ ਵਹੁਟੀ ਵਿਆਹੁਲੀ ਬਣਨਾ ਤੂੰ ਤੇ ਤੇਰੇ ਕੋਲ ਭਲਾ ਹੈ ਨਹੀਂ ਨਾ ਕੁਛ।
ਹਾਂ, ਤੂੰ ਤੂੰ ਦੀਦੀ ਜਿਹੜੀ ਸੂਟ ਦਾ ਜਿਹੜੀ ਚੁੰਨੀ ਦਾ ਤੂੰ ਵਿਆਹ ਵੇਖਣ ਤੁਰ ਜਾਂਦੀ ਇੱਥੇ ਤੂੰ ਕਿੱਦਾਂ ਦਾ ਹੈ?
ਆਏ ਸਾਨੂੰ ਤਾਂ ਮਾੜੀ ਚੁੰਨੀ ਦੇਣੀ ਤੈਨੂੰ, ਜਦੋਂ ਤੈਨੂੰ ਚੁੰਨੀ ਦੇਈਏ ਦੂਜੇ ਦਿਨ ਆਉਂਦੀ ਨਹੀਂ ਤੂੰ।
ਤੂੰ ਦੂਜੇ ਦਿਨ ਵਿਆਹ ਤੁਰ ਜਾਂਦੀ ਹੈ।
ਤੇ ਆਈ ਮੈਂ ਯਾਰ ਦੇਖਦੀ ਆ ਮੈਂ।
ਹੋਰ
ਤੂੰ ਵਿਆਹ 'ਚ ਪਾ ਪਾ ਕੇ ਹੈਂਡ ਵਰਕ ਵਾਲੇ ਸੂਟ ਮੁੜ ਕੇ ਚਾਰ ਚਾਰ ਦਿਨ ਤੂੰ ਮੁੜਦੀ ਨਹੀਂ ਹੈ।
ਦੋ ਦਿਨ ਨਹੀਂ ਆਈ ਜੀ।
ਇਹ ਵੀ ਪਰ
ਇਹਦਾ ਵਿਚੋਲੇ ਦਾ ਕੰਮ ਆਉਂਦਾ ਝੋਲਾ ਚੱਕ।
ਚੋਲਾ ਹੀ ਤੂੰ ਲੈ ਜਾ।
ਪਹਿਲਾਂ ਨਹੀਂ ਬੈੱਡ ਖੋਲਿਆ, ਤੂੰ ਲੈ ਜਾਂਦੀ ਪੈਸੇ ਪਾ ਕੇ ਭਾਣ ਸੁੱਟਣ ਨੂੰ ਉੱਤੇ।
ਉਹ ਤੇ ਬਰਾਤ ਥੋੜ ਦਿੰਦੀ ਮੁੰਡੇ ਦੇ ਪਿਓ ਨੂੰ ਲੈਣੀ।
ਆ ਵੀ ਕੱਢ ਫਤਿਹ ਦਾ ਕੋਟ।
ਨੀਆ ਸੂਟਾਂ ਦਾ ਆਪਣੇ ਧਮਾਲਾ ਪਾ ਰੱਖਿਆ।
ਲੈ।
ਕੁਛ ਨਹੀਂ, ਅਜੇ ਵੀ ਉਵੇਂ ਪਏ ਸੂਟ ਇਹ।
ਅੱਛਾ ਜੀ, ਉਹ ਹੈ ਜਿਹੜਾ ਦੀਦੀ ਉਹਦੇ ਦਿਖਾ ਰਹੀ ਸੀ ਤੁਹਾਨੂੰ।
ਮੇਰੇ ਨਾਲ ਨਾ ਨਾ ਅਮਨ ਦਾ ਯੈਲੋ ਹੈ।
ਮੇਰਾ ਮੇਰਾ ਇਹ ਸਣੀ ਦੇ
ਹਾਂ, ਫਿਰ ਤੁਸੀਂ ਮੈਨੂੰ ਦਿਖਾ ਰਹੇ ਸੀ
ਹਾਂ
ਇਹ ਸਣੀ ਦੇ ਵਿਆਹ ਵੇਲੇ ਦਾ ਹੀ ਨਾ।
ਮੇਰੇ ਤੇ।
ਹਾਂ, ਸਨੀ ਦੇ ਵਿਆਹ ਨੂੰ ਲਏ ਸੀ। ਉਹ ਵੀ ਵਿਚਾਰੇ ਨੇ ਧੱਕੇ ਨਾਲ ਦੇ ਧੱਕੇ ਨਾਲ ਦਿੱਤੇ ਸੀ, ਆਪਾਂ ਲੈਂਦੇ ਨਹੀਂ
ਮੈਂ ਇੰਨੇ ਦਿਨਾਂ ਬਾਅਦ ਲੱਭ ਰਹੀ ਹਾਂ ਜੀ ਹੁਣ।
ਲੈ ਇੱਕ ਹੋਰ ਲੱਭ ਗਈ ਜੋਤੀ, ਕੱਢ ਕੱਢ ਤੂੰ, ਲੈ ਦੂਜੀ ਵੀ ਪਾ ਹੀ ਲਈ ਨਾਲ ਲੱਗਦੇ ਹੁੰਦੇ।
ਹਾਂ। ਚੱਲ ਲੈ, ਤਿੰਨ ਮਾੜੀਆਂ ਹੁੰਦੀਆਂ, ਇੱਕ
ਇਹ ਸਾਬੀ ਨੇ ਭੇਜੀਆਂ ਨੇ ਯੂਕੇ ਤੋਂ। ਨਹੀਂ ਸਾਬੀ, ਇਹ ਨੀ ਤੂੰ ਚੁੱਕਦਾ ਨੀ ਫੋਨ ਕਿਤੇ।
ਪਤਾ ਨਹੀਂ ਕਿੱਥੇ ਤੁਰ ਗਈ ਹੈ।
ਰਾਤ ਨੂੰ ਮੈਂ ਲਾਇਆ ਸੀ ਫੋਨ, ਚੁੱਕਿਆ ਨੀ ਹੈਗਾ। ਡੀਪੀ ਲਾ ਕੇ ਕਿਸੇ ਜਵਾਕ ਕੁੜੀ ਜੀ ਦੀ।
ਹੂੰ, ਫਿਰ ਹੋਰ ਕਿਸੇ ਕੋਲ ਆ ਨੰਬਰ।
ਹੈ ਮੈਨੂੰ ਵੀ ਐਂ ਲੱਗਦਾ ਵੀ ਹੋਰ ਕਿਸੇ ਕੋਲ ਨੰਬਰ ਉਹਦਾ।
ਹੂੰ, ਹੋਰ ਕਿਸੇ ਕੋਲ ਆ, ਉਹਨੇ ਕਾਹਤੋਂ ਨਹੀਂ ਚੱਕਣਾ। ਆ ਵੀ ਬਾਹਰ ਕੱਢ ਦੇ ਕੋਟੀਆਂ ਕੁੱਟੀਆਂ ਦੀਆਂ।
ਲੈ ਕਿੰਨਾ ਡਾਰਲਿੰਗ, ਇਹ ਵੀ ਸ਼ਰਟ ਤੂੰ ਪਾਲੀ ਹੈ, ਪਰ ਵਨ ਪੀਸ ਸਿਆਲ ਸੀ ਪਾਉਣਾ ਪੈਣਾ ਤੈਨੂੰ ਵਨ ਪੀਸ ਇਹ
ਪੰਜ ਸੀ।
ਬਿਨਾਂ ਬਾਹਾਂ ਤੋਂ।
ਆਹ ਜੋਤੀ ਫਤਿਹ ਨੇ ਕਦੇ ਉੱਤੇ ਤੇ
ਜੀ।
ਆ ਮੁੰਡੇ ਦੇ ਪਿਓ ਦੀ ਲੋਈ ਉੱਤੇ ਲੈ ਦੇ, ਕੀ ਕਰੂਗਾ ਕੋਈ ਜਿਹਦੀ ਲੱਗ ਗਈ ਲੱਤ ਕੀ ਲੋਈ।
ਆਹ ਬੰਨ ਲਓ ਸ਼ਗਨ ਵਾਲਾ ਸੂਟ ਆ, ਭੂਆ ਦਾ ਸੂਟ ਬੰਨ ਲਓ। ਨਹੀਂ, ਭੂਆ ਦਾ ਸੂਟ ਆ ਵਰੀ ਲਈ।
ਕਿਹੜਾ ਕੁਲਵਿੰਦਰ ਦੀ ਬਹੂ ਦਾ ਸੂਟ।
ਅੱਛਾ, ਇਹ ਕੌਣ ਲਿਆ ਸੀ ਜੀ ਤੁਹਾਨੂੰ?
ਇਹ ਪਤਾ ਨਹੀਂ ਕਿਹਨੇ ਦਿੱਤਾ ਲਿਆ ਸੀ ਸਾਨੂੰ। ਕਹਿੰਦੇ ਜਨਾਨੀ ਪਤਾ ਨੀ ਕੀ ਕਹਿਣਾ, ਕਿਹੜੀ ਕਬੀੜ ਕੁਲਵਿੰਦਰ ਦੀ ਬਹੂ ਦੀ ਫੁਲਕਾਰੀ।
ਆ ਪਤਾ ਨਹੀਂ।
ਇੱਕ ਹੋਰ ਸੀ ਫੁਲਕਾਰੀ ਇੱਧਰ ਬਈ, ਇੱਕ ਹੋਰ ਸੀ ਫੁਲਕਾਰੀ।
ਕੀ ਕਿਹੜੀ ਲਿੰਕ ਸ਼ੇਅਰ ਕਰ ਦੋ ਕੁੜੀ ਵਾਲਿਆਂ ਨੂੰ।
ਕੁੜੀ ਵਾਲਿਆਂ ਨੇ ਫੋਟੋ ਦੇਖ ਕੇ ਤੇ ਬੌਂਦਲ ਜਾਣਾ, ਲਿੰਕ ਸ਼ੇਅਰ ਕਰ।
ਉਹ ਫੋਟੋ ਵੇਖ ਕੇ ਨਾ ਰਿਸ਼ਤਾ ਕਰਨਾ ਹੈਗਾ, ਲਿੰਕ ਭੇਜੋ ਲਿੰਕ, ਉਹ ਚ ਪਤਾ ਲੱਗਣਗੇ।
ਜੀ ਦੱਸੋ, ਆਓ ਹੁਣ, ਐ ਗੱਲਾਂ ਨਾ ਮਾਰੋ।
ਹੂੰ
ਰਿਸ਼ਤੇ ਦੀ ਲੋੜ ਆ, ਨਾਲੇ ਵੀ ਲਿਖ ਦਿਓ ਕਿ ਰਿਸ਼ਤਾ ਪਹਿਲਾਂ ਹੀ ਬੁੱਕ ਹੋਇਆ ਹੋਇਆ।
ਆ ਸਭ ਹੋਇਆ ਹੋਇਆ, ਬਸ ਫੋਟੋ ਭੇਜਣੀ ਹੈ। ਇਹਦੇ ਨਾਲ ਦੇਣ ਲੈਣ ਵਾਲੇ ਕੱਪੜੇ ਆਏ, ਸਾਰੀ ਉਮਰ ਪੇਟੀਆਂ 'ਚ ਲੱਗ ਜਾਣੇ। ਪਹਿਲੀ ਗੱਲ ਤੇ ਹਾਂ, ਮੇਰੀ ਹੱਥ ਬੰਨ ਕੇ ਬੇਨਤੀ ਸਾਰੇ ਭੈਣ ਭਰਾਵਾਂ ਨੂੰ, ਕਿਸੇ ਨੂੰ ਕੱਪੜਾ ਟਾਕੀ ਨਾ ਦਿਓ, ਠੀਕ ਹੈ ਨਾ?
ਬਸ ਉਹੀ ਗੱਲ, ਪੇਟੀਆਂ ਦੇ ਪੇਟੀਆਂ 'ਚ ਹੀ ਰਹਿ ਜਾਂਦੇ ਕਹਿੰਦੇ ਨੇ। ਹਾਂ, ਇਹ ਦੋ ਪੈਸੇ ਦੇ ਦਿਓ ਨਾ ਚੰਗਾ।
ਹਾਂ, ਅਗਲੇ ਨੂੰ ਕੋਈ ਜੇ ਬਹੁਤਾ ਜੇ ਪੰਜਾਹ ਨਹੀਂ ਦੇ ਸਕਦਾ, ਭਾਵੇਂ ਦਸ ਰੁਪਏ ਸ਼ਗਨ ਦੇ ਦੋ, ਅਗਲਾ ਦਸ ਰੁਪਏ ਮੂੰਗਫਲੀ ਲੈ ਕੇ ਖਾਣ ਨੂੰ ਜਾਂਦਾ ਹੋਇਆ, ਠੀਕ ਹੈ ਨਾ?
ਹਾਂ,
ਆ ਕਈਆਂ ਨੇ ਸਾਨੂੰ ਇਹੋ ਜਿਹੇ ਸੂਟ ਦਿੱਤੇ ਸਾਡੇ ਵਿਆਹ ਵੇਲੇ, ਜਿਹੜੇ ਹਜੇ ਤੱਕ ਸਾਡੀ ਪੇਟੀਆਂ 'ਚ ਪਏ ਨੇ, ਤੇ ਜੇ ਕਿ ਲਾਗੀ ਰੱਥੀ ਹੁੰਦੇ ਨੇ ਤਾਂ ਉਹ ਜਿਹੜਾ ਸੁੱਟ ਜਾਂਦਾ ਕਹਿੰਦਾ ਹੀ ਲੈਣੇ ਹੈਗੇ।
ਪੇਟੀ ਚੋਂ ਨਿਕਲ ਕੇ ਬੈੱਡ 'ਚ ਆ ਜਾਂਦੇ, ਬੈੱਡ ਚੋਂ ਨਿਕਲ ਕੇ ਫਿਰ ਪੇਟੀ ਤੁਰ ਜਾਂਦੇ।
ਨਹੀਂ ਵਿਚਾਰੇ ਐਂ ਘੁੰਮੀ ਜਾਂਦੇ ਨੇ।
ਆਪਾਂ ਤਾਂ ਕਿ ਦਿੱਤੇ ਵੀ ਨਹੀਂ ਇਹੋ ਜਿਹੇ ਕਿਸੇ ਨੂੰ ਗਾਂਹ ਦੀ ਗਾਂਹ, ਆਪਾਂ ਤਾਂ ਕਿਸੇ ਨੂੰ ਨਹੀਂ ਦਿੱਤਾ ਅਜੇ ਤੱਕ।
ਆਪਾਂ ਤਾਂ ਕਿਸੇ ਨੂੰ ਨੀ ਕੱਪੜਾ ਦਿੱਤਾ ਹੈਗਾ।
ਤਾਂ ਦੱਸੋ ਜੀ।
ਉਹ ਸੱਤ ਰੰਗ ਚੁੰਨੀ।
ਉਹ ਚੰਗੀ ਭਲੀ ਹੈ, ਕੱਢ ਲੈ ਬਾਹਰ, ਕੋਈ ਸੂਟ ਸਵਾਇਆ ਜਾਂਦਾ, ਅੱਗੇ ਸਰਦੀ ਆ ਰਹੀ, ਗੂੜਾ ਰੰਗ ਹੈ।
ਹੂੰ।
ਹੋਰ ਜੀ ਉਦੋਂ ਤੁਹਾਨੂੰ ਦਿਖਾਇਆ ਸੀ ਕਿ ਦੇਲੀ ਦੇ ਕੰਮ ਸਟਾਰਟ ਸੀ ਤੇ ਇੱਧਰ ਆਪਣੀ ਦੇਲੀ ਜਿਹੜੀ ਕੰਪਲੀਟ ਹੋਣ ਵਾਲੀ, ਬਸ ਥੋੜ੍ਹੀ ਜਿਹੀ ਰਹਿ ਗਈ ਹੈ, ਕੰਪਲੀਟ ਹੋਣ ਵਾਲੀ ਹੈ ਬਸ। ਬੜਾ ਧਿਆਨ ਨਾਲ ਕੰਮ ਕੀਤਾ ਜਾ ਰਿਹਾ, ਜੋ ਹਮਾਰੇ ਮਿਸਤਰੀ ਹੈ ਨਾ, ਪੂਰਾ ਧਿਆਨ ਨਾਲ ਕੰਮ ਕਰਦੇ ਨੇ। ਤੇ ਬਾਕੀ ਇੱਧਰ ਟਾਈਲਾਂ ਲੱਗ ਚੁੱਕੀਆਂ ਨੇ ਸਾਰੀਆਂ ਤੇ ਅੰਦਰ ਰੰਗ ਦਾ ਕੰਮ ਚੱਲ ਰਿਹਾ। ਇੱਧਰ ਆਪਣੇ ਸ਼ੀਸ਼ੇ ਲੱਗ ਚੁੱਕੇ, ਤੁਹਾਨੂੰ ਦੱਸਿਆ ਸੀ। ਬਾਕੀ ਲੱਕੜ ਦਾ ਅੰਦਰ ਕੰਮ ਹਜੇ ਚੱਲ ਰਿਹਾ, ਹੁਣ ਹੌਲੀ ਹੌਲੀ ਕਰ ਰਹੇ ਨੇ, ਬਾਕੀ ਹੁਣ ਹੌਲੀ ਹੌਲੀ ਹੋਈ ਜਾਊਗਾ। ਤੇ ਬਾਹਰਲੀ ਵੀ ਆਪਣੀ ਇੱਟਾਂ ਆ ਗਈਆਂ ਨੇ, ਜਿਹੜੀ ਇੱਧਰ ਆਪਣੀ ਰੈਂਪ ਜਿਹਾ ਬਣਨਾ, ਉਹ ਇੱਟ ਲੱਗਣੀ ਜਿਹੜੀ ਲਿਆਂਦੀ ਪਈ ਸਾਹਮਣੇ, ਜਿਵੇਂ ਆਪਾਂ ਨੇ ਇੱਧਰ ਲਾਈ ਸੀ ਐਵੇਂ ਹੀ ਇੱਧਰ ਲੱਗੂਗੀ। ਸੋ ਗਾਇਸ, ਸਾਡੀ ਲੋਕ ਟਾਇਲ ਆ ਗਈ ਹੈ ਜਿਹੜੀ ਕਿ ਸਾਡੇ ਇੱਧਰ ਲੱਗਣੀ ਹੈ।
ਹੋ ਗਿਆ ਸੈੱਟ ਬਬਲੂ? ਹੋ ਗਿਆ ਸੈੱਟ? ਦੋ ਸਟੈਪ ਲੱਗਣਗੇ ਇੱਥੇ।
दो लगेगा।
ਕੱਟ ਲਈਏ। ਇੱਟਾਂ ਜ਼ਿਆਦੀਆਂ ਨਹੀਂ ਹੈਗੀਆਂ, ਇੱਟ ਜ਼ਿਆਦੀ ਨਹੀਂ ਹੈ ਕਿਵੇਂ? ਬਾਕੀ ਹੁਣ ਜਦੋਂ ਲੱਗਣਗੀਆਂ ਫਿਰ ਪਤਾ ਲੱਗੇਗਾ।
रूम के तो एरिया बता दिए थे इतना है।
चल बढ़ गई तो फिर देख लेंगे, कम हो गई फिर हैं।
एरिया के हिसाब से देता हूँ, एरिया के हिसाब से ईट दे रहा हूँ।
ਠੀਕ ਹੈ। ਚਲੋ ਜੀ, ਦੋ ਵੱਜ ਚੁੱਕੇ ਨੇ ਤੇ ਚਾਹ ਦਾ ਟਾਈਮ ਹੋ ਗਿਆ ਆਪਣੇ ਮਿਸਤਰੀਆਂ ਜੀ ਦਾ। ਆਪਣੀ ਚਾਹ ਬਣਾ ਕੇ ਉਹਨਾਂ ਨੂੰ ਦੇ ਕੇ ਆਉਂਦੀ ਹਾਂ, ਉਹ ਲੱਗੇ ਹੋਏ ਨੇ, ਤੁਸੀਂ ਦੇਖਿਆ। ਹੁਣ ਉਹਨਾਂ ਨੇ ਬਾਹਰ ਲੋਕਟਲ ਪਾਣੀ, ਹਜੇ ਉਹ ਗ੍ਰੇਨਾਈਟ ਲਾ ਰਹੇ ਨੇ। ਤੇ ਇੱਧਰ ਆਪਣੀ ਚਾਹ ਬਣ ਗਈ ਹੈ ਤੇ ਆਪਣੀ ਦਮੂ ਵੀ ਆਉਣ ਵਾਲੀ, ਪਹਿਲੇ ਰਾਊਂਡ 'ਚ ਦਮਨ ਨੇ ਆਉਣਾ। ਅੱਜ ਉਹ ਰੋਟੀ ਵੀ ਲੈ ਕੇ ਗਈ, ਰੋਟੀ ਖਾ ਕੇ ਗਈ, ਉਹਨੂੰ ਭੁੱਖ ਲੱਗੀ ਹੋਣੀ। ਬਣਾ ਕੇ ਰੱਖਣੀ ਆ ਪਹਿਲਾਂ, ਫਟਾਫਟ ਨਿਬੇੜ ਲਈਏ ਸਾਰੇ ਕੰਮ। ਬਹੁਤ ਕੰਮ, ਸਰਦੀਆਂ ਦੇ ਕੱਪੜੇ ਧਰਨੇ, ਕੱਢਣੇ, ਬਸ ਉਹਨਾਂ ਕੰਮਾਂ 'ਚ ਹੀ ਲੱਗੇ ਪਏ ਆ। ਲਓ ਜੀ, ਆਪਣੀ ਚਾਹ ਵੀ ਆਪਣੀ ਉਬਾਲੇ ਖਾ ਰਹੀ ਹੈ। ਚਾਹ ਦੇ ਕੇ ਉਹਨਾਂ ਨੂੰ ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਮੈਂ ਸਵੇਰ ਦੀ ਇੱਥੇ ਬੈਠੀ ਹਾਂ।
ਕਿੱਥੇ? ਮੇਰੇ ਸਾਹਮਣੇ ਤਾਂ ਤੁਸੀਂ ਹੁਣ ਆਏ ਹੋ।
ਮੈਂ ਘਰੇ ਗਈ ਹਾਂ ਨਹਾਉਣ, ਨਹਾ ਕੇ ਘਰੇ ਆ ਕੇ ਫਿਰ ਬਹਿ ਗਈ। ਆਹ ਪੌੜੀ ਜਿਹੀ ਬਣਾ ਰਹੇ ਨੇ ਅੱਜ, ਉਹ ਅਮਨ ਨੇ ਵੀਡੀਓ ਪਾਈ ਹੋਈ ਹੈ, ਸਾਰੀ ਤੋੜ ਕੇ ਬਣਾਈ ਦੁਬਾਰਾ। ਅੰਦਰ ਕਿੰਨਾ ਕੁ ਹੋ ਗਿਆ ਕੰਮ?
ਅੰਦਰ ਗੇਟ ਵਗੈਰਾ ਤਾਂ ਲੱਗ ਗਏ, ਬਾਹਰ ਵਾਲਾ ਹੀ ਗੇਟ ਰਹਿੰਦਾ ਬਸ। ਆਹ ਵਾਲਾ ਗੇਟ ਲੱਗ ਗਿਆ, ਮਤਲਬ ਕਿ ਉਧਰ ਉਹ ਵਾਲੇ ਰੂਮ ਦਾ ਵੀ ਲੱਗ ਗਿਆ, ਉੱਥੇ ਕੰਮ ਚੱਲ ਰਿਹਾ, ਬਟ ਇੱਥੇ ਵੀ ਲੱਗ ਗਿਆ, ਦੇਖ ਸਕਦੇ ਹੋ। ਤੇ ਇੱਕ ਆਹ ਵਾਲੀ ਸਾਈਡ ਹੋ ਗਈ ਪੱਟੀਆਂ ਵਾਲੀ, ਤੇ ਇੱਧਰ ਵਾਲੀ ਸਾਈਡ ਰਹਿੰਦਾ ਹਾਲੇ। ਤੇ ਦੱਸਿਓ ਕਿਵੇਂ ਦਾ ਲੱਗ ਰਿਹਾ ਗੇਟ? ਸੋਹਣਾ ਲੱਗ ਰਿਹਾ ਬੰਦ ਬੰਦ ਕਰਕੇ ਤਾਂ ਉਵੇਂ ਦਾ ਲੱਗਦਾ। ਇਹਦੇ ਥੱਲੇ ਪੱਟਣੀ ਇੱਟ ਕਿਉਂ ਰੱਖੀ ਹੈ? ਬਾਕੀ ਵਾਲੇ ਸਾਰੇ ਗੇਟ ਰਹਿੰਦੇ ਨੇ, ਆਹ ਵਾਲਾ ਗੇਟ ਰਹਿੰਦਾ, ਅੰਦਰ ਵਾਲੇ ਤਾਂ ਉਹ ਵਾਲੇ ਰੂਮ ਦੇ ਹੋ ਗਏ। ਗੇਟ ਵਗੈਰਾ ਲੱਗ ਗਏ।
ਦੋਨੇ।
ਜਿਹੜਾ ਤੁਹਾਡਾ ਰੂਮ ਹੈ ਉਹਦੇ ਉਹਦਾ ਫਰੰਟ ਗੇਟ ਲੱਗ ਗਿਆ, ਵਾਸ਼ਰੂਮ ਵਾਲਾ ਲੱਗ ਰਿਹਾ, ਵਾਸ਼ਿੰਗ ਏਰੀਆ ਵਾਲਾ ਰਹਿੰਦਾ।
ਵਾਸ਼ਿੰਗ ਏਰੀਆ ਵਾਲਾ ਤਾਂ ਲੱਗਾ ਹੀ ਹੋਇਆ, ਉੱਥੇ ਉਹ ਨਹੀਂ ਲਾਣੀ ਪੱਟੀ।
ਪੱਟੀ ਨਹੀਂ ਲੈਣੀ?
ਉਧਰ ਤਾਂ ਕੱਟਣ ਆ ਜਾਣੇ ਅੱਗੇ, ਉੱਥੇ ਤਾਂ ਲੋੜ ਨਹੀਂ ਹੈਗੀ।
ਆਹੋ।
ਮੇਨ ਸਾਹਮਣੇ ਆਹ ਦਿਖਣੇ ਨੇ ਤੇ ਆਹ ਵਾਲਾ ਫਰੰਟ ਵਾਲਾ ਤੇ ਵਾਸ਼ਰੂਮ ਵਾਲਾ।
ਹੂੰ।
ਬੱਬੀ ਨਹੀਂ ਨਾ ਆਇਆ ਹਜੇ? ਬੱਬੀ ਤਾਂ ਚੰਗਾ ਜਾਂਦਾ, ਖੁੱਲੀ ਰੋਟੀ ਖਾਣ ਆਇਆ ਹੀ ਤੱਕ।
ਉਹ ਵਾਲੀ ਇੱਟਾਂ ਲਵਾ ਰਹੇ ਆਪਾਂ ਹੁਣ।
ਹਾਂ,
ਉਹਨਾਂ ਨੂੰ ਇਹਨਾਂ ਨੂੰ ਕਹੋ ਕਿ ਡਿਜ਼ਾਈਨ ਲਾ ਕੇ ਲਾਣ ਉਹ ਵਾਲੀ ਇੱਟਾਂ।
ਡਿਜ਼ਾਈਨ ਬਸ ਸਿੰਪਲ ਲੱਕੜਾਂ ਦੀਆਂ ਪਾ ਦੀਆਂ।
ਨਹੀਂ ਨਹੀਂ, ਗੋਲ ਜਿਹਾ ਡਿਜ਼ਾਈਨ ਨਹੀਂ ਹੁੰਦਾ ਜਿਹੜਾ ਉਹ।
ਹਾਂ, ਕਿਹੜਾ ਕੱਢ ਕੇ ਦਿਖਾ। ਤਿਲਕ ਗਈ ਆ, ਇਸੇ ਕਰਕੇ ਲਵਾਏ ਨੇ, ਤਿਲਕਦਾ ਨਹੀਂ ਹੈਗਾ ਇਹ।
ਵਾਰੀ ਪਟਿਆਲੇ ਵਾਲੇ ਤੋਂ ਆਪਾਂ ਡਿੱਗ ਗਏ ਸੀ ਨਾ।
ਪਟਿਆਲੇ ਵਾਲਾ ਪਲੇਨ ਸੀ ਬਿਲਕੁਲ। ਉੱਥੇ ਆਪਾਂ ਨੂੰ ਨਵੇਂ ਨਵੇਂ ਸੀ ਨਾ, ਆਪਾਂ ਨੂੰ ਪਤਾ ਨਹੀਂ, ਚੱਪਲਾਂ ਲੈ ਕੇ ਚੜ ਜੀਦਾ, ਚੱਪਲਾਂ ਤੇ ਫਿਸਲਦੀਆਂ ਹਨ। ਦਮਨ ਕੱਪੜੇ ਚੇਂਜ ਕਰ ਲੈਂਦੇ, I card ਵੀ ਨੀ ਲਾਏ। ਤੂੰ ਪਹਿਲੇ ਰਾਉਂਡ ਆ ਜਾਣੇ, ਉਹ ਆਏ ਨਹੀਂ ਹੈਗੇ ਦੋਨੇ ਜਾਣੇ।
ਸੈਕਿੰਡ ਰਾਉਂਡ ਆਉਣਾ, ਸੈਕਿੰਡ ਰਾਉਂਡ ਆਉਣਗੇ।
ਹੈਂ, ਇਹ ਯਾਰ ਦਾ ਇੱਧਰ ਮੱਖੀਆਂ ਘੱਟ ਨੇ ਹਜੇ। ਇੱਧਰ ਆਪਾਂ ਸਮਾਨ ਸਮੂਨ ਨਹੀਂ ਨਾ ਰੱਖਿਆ, ਜਿੱਦਣ ਸਮਾਨ ਰੱਖਿਆ ਉਦਣ ਮੱਖੀਆਂ ਆ ਜਾਣੀਆਂ।
ਇਹਦੇ ਵਿੱਚ ਨਾ ਸਪੇਸ ਹੈ।
ਆਹੋ, ਉਹ ਭਰਨਾ, ਗਰਾਊਂਡ ਭਰਨਾ। ਦਮਨ ਨੇ ਬੜਾ ਨੋਟ ਕੀਤਾ, ਸਪੇਸ ਹੈ, ਗਰਾਊਂਡ ਭਰ ਦੇਣਾ।
ਉੱਧਰ ਹੋ ਗਿਆ ਨਾ ਇੱਕ।